ਭਗਵੰਤ ਸਿੰਘ ਮਾਨ ਜੀ ਦੀ ਰਹਾਇਸ਼ ਆ ਜਿਹੜੀ, ਉਹਦੇ ਬਾਹਰ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਕੀ ਕੁਝ ਮੰਗਾਂ ਨੇ?
ਜਦੋਂ ਭਗਵੰਤ ਮਾਨ ਬਣਿਆ ਤਾਂ ਇਹਨਾਂ ਨੇ ਬਹੁਤ ਤਰ੍ਹਾਂ ਦੇ ਵਾਅਦੇ ਕੀਤੇ ਆ ਵੀ ਅਸੀਂ ਪੰਜਾਬ ਨੂੰ ਧਰਨਾ ਮੁਕਤ ਕਰਾਂਗੇ, ਪਰ ਅੱਜ ਪੰਜਾਬ ਦੇ ਅੰਦਰ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਕੋਈ ਕੱਚਾ ਮੁਲਾਜ਼ਮ ਪੱਕਾ ਹੋਇਆ ਤੇ ਨਾ ਹੀ ਧਰਨੇ ਖਤਮ ਹੋਏ, ਵੀ ਧਰਨੇ ਲੱਗਣੋਂ ਖਤਮ ਹੋ ਗਏ।
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ।
ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਸੀ ਵੀ ਇੱਥੇ ਧਰਨਾ ਲੱਗਣ ਦੀ ਲੋੜ ਨਹੀਂ, ਮੈਂ ਗੱਲ ਸੁਣੂੰਗਾ। ਲਗਾਤਾਰ 29 ਵਾਰ ਲਿਖਤੀ ਮੀਟਿੰਗਾਂ ਦੇਤੀਆਂ, ਇੱਕ ਵੀ ਮੀਟਿੰਗ ਮਤਲਬ ਉਹ ਨਹੀਂ ਕੀਤੀ ਗਈ।
ਧਰਨੇ ਪ੍ਰਦਰਸ਼ਨ ਨੂੰ ਤੁਸੀਂ ਹੱਲ ਮੰਨਦੇ ਹੋ ਇਸ ਚੀਜ਼?
ਰੋਟੀ ਮਿਲਦੀ ਆ ਤਾਂ ਸੰਘਰਸ਼ ਦੇ ਜ਼ੋਰ ਤੇ ਮਿਲਦੀ ਆ। ਜਿਹੜੀਆਂ ਸਰਕਾਰਾਂ ਕਹਿੰਦੀਆਂ ਅਸੀਂ ਆਹ ਕੁਝ ਕਰ ਰਹੇ ਹਾਂ, ਆਹ ਕੁਝ ਕਰ ਰਹੇ ਹਾਂ, ਕਿ ਕੋਈ ਇੱਥੇ ਕੁਝ ਨਹੀਂ ਕਰਦਾ।
ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ।
ਤੁਸੀਂ 27 ਦੇ ਵਿੱਚ ਇਹਨਾਂ ਨੂੰ ਦੱਸ ਦੋਗੇ? ਪਹਿਲਾਂ ਆਪਾਂ ਕਾਂਗਰਸ ਦੀ ਸਰਕਾਰ ਨੂੰ ਦੱਸਿਆ, ਉਸ ਤੋਂ ਪਹਿਲਾਂ ਅਕਾਲੀਆਂ ਨੂੰ ਦੱਸਿਆ, ਹੱਲ ਤਾਂ ਕੋਈ ਨਹੀਂ ਹੋਇਆ ਨਾ। ਸਭ ਨੂੰ ਤਾਂ ਨੌਕਰੀਆਂ ਨਹੀਂ ਨਾ ਦਿੱਤੀਆਂ ਜਾ ਸਕਦੀਆਂ। ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਕਿ ਬਾਹਰ ਜਾ ਰਹੇ ਨੌਜਵਾਨ ਜਾਂ ਹੋਰ ਬਹੁਤ ਸਾਰੇ ਜਿਹੜੇ ਨੌਜਵਾਨ ਹੁਣ ਪੜ੍ਹ ਲਿਖ ਗਏ, ਸਭ ਨੂੰ ਤਾਂ ਨੌਕਰੀਆਂ ਨਹੀਂ।
ਸਭ ਕੁਝ ਹੋ ਸਕਦਾ ਜੇ ਨੀਤ ਸਾਫ਼ ਹੋਵੇ। ਪਹਿਲਾਂ ਵੀ ਤਾਂ ਪੱਕੀ ਨੌਕਰੀ ਹੁੰਦੀ ਸੀ, ਜੋ ਕੈਪਟਨ ਵਰਗੇ ਕਰਦੇ ਸੀ, ਜੋ ਬਾਦਲ ਵਰਗੇ ਕਰਦੇ ਸੀਗੇ, ਉਹੀ ਨੀਤੀਆਂ ਪਾਲਿਸੀਆਂ ਇਹੀ ਲਾਗੂ ਕਰ ਰਹੇ ਹੈਗੇ ਆ। ਇਹ ਭਗਵੰਤ ਮਾਨ ਉਹਨਾਂ ਤੋਂ ਦੋ ਕਦਮ ਅੱਗੇ ਹੀ ਆ, ਪਿੱਛੇ ਨਹੀਂ ਹੈਗਾ।
ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ।
ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਕਮਾਨ। ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਤਾਂ ਭਗਵੰਤ ਸਿੰਘ ਮਾਨ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਮੈਂ ਕਿਤੇ ਵੀ ਧਰਨੇ ਪ੍ਰਦਰਸ਼ਨ ਨਹੀਂ ਲੱਗਣ ਦੇਣੇ, ਮੈਂ ਕੋਈ ਵੀ ਕੱਚਾ ਮੁਲਾਜ਼ਮ ਨਹੀਂ ਛੱਡੂੰਗਾ। ਪਰ ਅੱਜ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਪੰਜਾਬ ਦੇ ਵਿੱਚ ਉਸ ਤੋਂ ਵੀ ਵੱਧ ਧਰਨੇ ਲੱਗ ਰਹੇ ਨੇ ਜਿੰਨੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਲੱਗਦੇ ਸੀ। ਅੱਜ 28 ਸਤੰਬਰ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਹੈ ਤੇ ਇਸ ਮੌਕੇ ਤੇ ਸੰਗਰੂਰ ਭਗਵੰਤ ਸਿੰਘ ਮਾਨ ਜੀ ਦੀ ਰਹਾਇਸ਼ ਆ ਜਿਹੜੀ, ਉਹਦੇ ਬਾਹਰ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਕੀ ਕੁਝ ਮੰਗਾਂ ਨੇ? ਇੱਥੇ ਕੁਝ ਵੀਰ ਜਿਹੜੇ ਆਗੂ ਨੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜੀ ਯੂਨੀਅਨ ਤੋਂ ਤੁਸੀਂ?
ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ 'ਚ, ਜਲ ਸਪਲਾਈ 'ਚ, ਬਿਜਲੀ ਬੋਰਡ 'ਚ, ਥਰਮਲ 'ਚ, ਸੀਵਰੇਜ ਬੋਰਡ 'ਚ, ਗਨਮੈਨ ਯੂਨੀਅਨ ਹੈ 'ਚ, ਵੱਖ-ਵੱਖ ਮਤਲਬ ਵੇਰਕਾ ਦੇ ਜਥੇਬੰਦੀਆਂ, ਵੱਖ-ਵੱਖ ਜਥੇਬੰਦੀਆਂ ਇਸ ਅਦਾਰੇ ਦੇ ਵਿੱਚ ਜਿਹੜਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਬਣਿਆ, ਇਹਦੇ ਵਿੱਚ ਕੰਮ ਕਰ ਰਹੀਆਂ। ਤੇ ਜਿਹੜੀ ਪੰਜਾਬ ਦੀ ਸਰਕਾਰ ਆ, ਮੌਜੂਦਾ ਸਰਕਾਰ ਆ, ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੀ ਇਹ ਸੱਤਾ ਦੇ ਵਿੱਚ ਪਹਿਲਾਂ ਕਹਿੰਦੀ ਸੀ ਵੀ ਅਸੀਂ ਕੱਚੇ ਮੁਲਾਜ਼ਮ ਨੂੰ ਪੱਕੇ ਕਰਾਂਗੇ, ਬਹੁਤ ਤਰ੍ਹਾਂ ਦੇ ਵਾਅਦੇ ਜਦੋਂ ਭਗਵੰਤ ਮਾਨ ਬਣਿਆ ਤਾਂ ਇਹਨਾਂ ਨੇ ਬਹੁਤ ਤਰ੍ਹਾਂ ਦੇ ਵਾਅਦੇ ਕੀਤੇ ਆ ਵੀ ਅਸੀਂ ਪੰਜਾਬ ਨੂੰ ਧਰਨਾ ਮੁਕਤ ਕਰਾਂਗੇ, ਪਰ ਅੱਜ ਪੰਜਾਬ ਦੇ ਅੰਦਰ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਕੋਈ ਕੱਚਾ ਮੁਲਾਜ਼ਮ ਪੱਕਾ ਹੋਇਆ ਤੇ ਨਾ ਹੀ ਧਰਨੇ ਖਤਮ ਹੋਏ, ਵੀ ਧਰਨੇ ਲੱਗਣੋਂ ਖਤਮ ਹੋ ਗਏ। ਅੱਜ ਲਗਾਤਾਰ ਠੇਕਾ ਮੁਲਾਜ਼ਮ ਜਿਹੜੇ ਧਰਨੇ ਪ੍ਰਦਰਸ਼ਨ ਕਰ ਰਹੇ ਆ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਸੀ ਵੀ ਇੱਥੇ ਧਰਨਾ ਲੱਗਣ ਦੀ ਲੋੜ ਨਹੀਂ, ਮੈਂ ਗੱਲ ਸੁਣੂੰਗਾ। ਲਗਾਤਾਰ 29 ਵਾਰ ਲਿਖਤੀ ਮੀਟਿੰਗਾਂ ਦੇਤੀਆਂ, ਇੱਕ ਵੀ ਮੀਟਿੰਗ ਮਤਲਬ ਉਹ ਨਹੀਂ ਕੀਤੀ ਗਈ। ਤੇ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ ਵੀ ਹੈ, ਤੇ ਅੱਜ ਇੱਕ ਪਾਸੇ ਉਹਨਾਂ ਨੇ ਜਨਮ ਦਿਹਾੜਾ ਮਨਾਉਣਾ ਤੇ ਇੱਕ ਪਾਸੇ ਕਿਰਤੀ ਲੋਕ ਆ ਜਿਹੜੇ ਉਹ ਆਪਦਾ ਜਨਮ ਦਿਹਾੜਾ ਭਗਤ ਸਿੰਘ ਦਾ ਮਨਾ ਰਹੇ ਆ, ਕਿਉਂਕਿ ਭਗਤ ਸਿੰਘ ਕਹਿੰਦਾ ਸੀ ਵੀ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਜਿਹੜੀ ਉਹ ਖਤਮ ਹੋਣੀ ਚਾਹੀਦੀ ਆ। ਪਰ ਅੱਜ ਜਿਹੜਾ ਭਗਵੰਤ ਮਾਨ ਆ, ਜਿਹੜਾ ਭਗਵੰਤ ਮਾਨ ਕਹਿੰਦਾ ਚਾਹੇ ਦਫ਼ਤਰਾਂ ਦੇ ਵਿੱਚ ਫੋਟੋ ਲਾ ਕੇ ਉਹਨਾਂ ਦੀ ਇਹ ਗੱਲ ਕਹਿੰਦਾ ਮੈਂ ਭਗਤ ਸਿੰਘ ਦਾ ਵਾਰਸ ਹਾਂ, ਉਹ ਭਗਤ ਸਿੰਘ ਦਾ ਵਾਰਸ ਨਹੀਂ। ਤੁਸੀਂ ਉਹਦੇ ਮੂੰਹੋਂ ਕਦੇ ਇਹ ਨਹੀਂ ਸੁਣਿਆ ਵੀ ਸਾਮਰਾਜਵਾਦ ਮੁਰਦਾਬਾਦ, ਕਦੇ ਨਹੀਂ ਉਹ ਕਹਿੰਦਾ, ਕਿਉਂਕਿ ਉਹ ਅੱਜ ਵੱਡੇ ਵੱਡੇ ਸਰਮਾਏਦਾਰਾਂ ਨੂੰ, ਵੱਡੀਆਂ ਧਨਾਢ ਕੰਪਨੀਆਂ ਨੂੰ ਇੱਥੇ ਲਿਆ ਕੇ ਸਾਡੇ ਅਦਾਰਿਆਂ ਦਾ ਜਿਹੜੇ ਜਿੱਥੋਂ ਲੋਕਾਂ ਨੂੰ ਸਹੂਲਤਾਂ ਮਿਲਣ ਦੀ ਗਰੰਟੀ ਆ, ਜਿੱਥੋਂ ਲੋਕਾਂ ਨੂੰ ਰੁਜ਼ਗਾਰ ਮਿਲਣ ਦੀ ਗਰੰਟੀ ਆ, ਉਹ ਸਾਡੇ ਕੋਲੋਂ ਖੋਹੇ ਜਾ ਰਹੇ ਆ, ਸਾਡੇ ਅਦਾਰੇ ਵੇਚੇ ਜਾ ਰਹੇ ਆ, ਵੱਡੀਆਂ ਧਨਾਢ ਕੰਪਨੀਆਂ ਨੂੰ ਵੇਚੇ ਜਾ ਰਹੇ ਆ। ਇਸ ਕਰਕੇ ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਇਸ ਗੱਲ ਦੀ ਮੰਗ ਕਰਦਾ ਹੈ ਵੀ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਆ, ਲਿਸਟਮੈਂਟ ਮੁਲਾਜ਼ਮ ਆ, ਆਪਣੇ ਠੇਕੇਦਾਰ ਕੰਪਨੀਆਂ ਸੁਸਾਇਟੀਆਂ ਰਾਹੀਂ ਕੰਮ ਕਰਦੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਸਿੱਧਾ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ ਤੇ ਘੱਟੋ ਘੱਟ ਗੁਜ਼ਾਰੇ ਯੋਗ ਤਨਖਾਹ ਲਾਗੂ ਕੀਤੀ ਜਾਵੇ ਤੇ ਨਿੱਜੀਕਰਨ ਦੀ ਜਿਹੜੀ ਨੀਤੀ ਆ ਉਹਨੂੰ ਰੱਦ ਕੀਤਾ ਜਾਵੇ ਤੇ ਜਿਹੜੇ ਹੋਰ ਆਪਣੀਆਂ ਮੰਗਾਂ ਮੰਗ ਪੱਤਰ ਦੇ ਵਿੱਚ ਸ਼ਾਮਲ ਆ ਉਹਨਾਂ ਦਾ ਹੱਲ ਕੀਤਾ ਜਾਵੇ। ਇਸ ਮੰਗ ਨੂੰ ਲੈ ਕੇ
ਬਾਈ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਠੇਕੇਦਾਰ ਨੇ, ਸੌਰੀ ਠੇਕਾ ਮੁਲਾਜ਼ਮ ਨੇ ਜਿਹੜੇ ਉਹ ਤੰਗ ਨੇ ਮਾਨ ਸਰਕਾਰ ਤੋਂ, ਪਰ ਇਸ ਤੋਂ ਪਹਿਲਾਂ ਵੀ ਠੇਕੇ ਸਿਸਟਮ ਚੱਲਦਾ ਸੀ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਮੁਲਾਜ਼ਮ ਨੇ, ਬਹੁਤ ਸਾਰੀਆਂ ਜਿਹੜੀਆਂ ਯੂਨੀਅਨਾਂ ਨੇ, ਉਹਨਾਂ ਦੇ ਆਗੂਆਂ ਨਾਲ ਅਸੀਂ ਗੱਲਬਾਤ ਕੀਤੀ ਆ, ਉਹ ਕਹਿੰਦੇ ਵੀ ਸਾਨੂੰ 17 17 18 18 ਸਾਲ ਹੋ ਗਏ ਭਰਤੀ ਹੋਇਆਂ ਨੂੰ। ਉਹ ਤਾਂ ਫਿਰ ਪਹਿਲੀਆਂ ਸਰਕਾਰਾਂ ਦੇ ਵਿੱਚ ਭਰਤੀ ਹੋਏ ਨੇ ਨਾ।
ਦੇਖੋ ਜੀ, ਗੱਲ ਇਹ ਆ ਕਿ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਸਰਕਾਰ ਲੋਕਾਂ ਨੂੰ ਕੀ ਕਹਿ ਕੇ ਆਈ ਸੀ? ਪਹਿਲਾਂ ਤਾਂ ਇਹੀ ਗੱਲ ਆ। ਇਹ ਜੇ ਮਤਲਬ ਲੋਕ ਉਹਨਾਂ ਤੋਂ ਤੰਗ ਸੀ, ਇਹ ਤਾਂ ਚੇਂਜ ਕੀਤੀ ਲੋਕਾਂ ਨੇ। ਜਦ ਕਿ ਅਸੀਂ ਲੋਕਾਂ ਨੂੰ ਕਹਿੰਦੇ ਸੀ ਵੀ ਜਿਹੜੀ ਮਰਜ਼ੀ ਸਰਕਾਰ ਲਿਆਓ, ਇਹਨਾਂ ਨੇ ਨੀਤੀਆਂ ਪਾਲਿਸੀਆਂ ਇਹੀ ਲੈ ਕੇ ਆਉਣੀਆਂ। ਅੱਜ ਉਹੀ ਨੀਤੀਆਂ ਪਾਲਿਸੀਆਂ ਇਹ ਸਮੇਂ ਦੀ ਸਰਕਾਰ ਇੰਪਲੀਮੈਂਟ ਕਰ ਰਹੀ ਆ, ਉਹੀ ਨੀਤੀਆਂ ਪਾਲਿਸੀਆਂ ਉਹਨਾਂ ਵਾਲੀਆਂ ਦੋ ਕਦਮ ਅੱਗੇ ਹੋ ਕੇ ਜੋ ਕੈਪਟਨ ਵਰਗੇ ਕਰਦੇ ਸੀ, ਜੋ ਬਾਦਲ ਵਰਗੇ ਕਰਦੇ ਸੀਗੇ, ਉਹੀ ਨੀਤੀਆਂ ਪਾਲਿਸੀਆਂ ਇਹੀ ਲਾਗੂ ਕਰ ਰਹੇ ਹੈਗੇ ਆ। ਇਹ ਭਗਵੰਤ ਮਾਨ ਉਹਨਾਂ ਤੋਂ ਦੋ ਕਦਮ ਅੱਗੇ ਹੀ ਆ, ਪਿੱਛੇ ਨਹੀਂ ਹੈਗਾ। ਇਸ ਕਰਕੇ ਲੋਕਾਂ ਨੂੰ ਤਾਂ ਇਹੀ ਲੋੜ ਆਉਣ ਵਾਲੇ ਸਮੇਂ ਦੇ ਵਿੱਚ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਉਹ ਕੋਈ ਵੀ ਤਬਕਾ ਹੈ, ਵੀ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੱਕ ਅਸੀਂ ਸੰਘਰਸ਼ ਨਹੀਂ ਕਰਦੇ ਉਦੋਂ ਤੱਕ ਅਸੀਂ ਸਾਡਾ ਕੋਈ ਮਸਲਾ ਹੱਲ ਨਹੀਂ ਹੋ ਸਕਦਾ। ਅੱਜ ਦੇ ਜਨਮ ਦਿਹਾੜੇ ਦੇ ਮੌਕੇ ਅਸੀਂ
ਪਰ ਧਰਨੇ ਪ੍ਰਦਰਸ਼ਨ ਨੂੰ ਤੁਸੀਂ ਹੱਲ ਮੰਨਦੇ ਹੋ ਇਸ ਚੀਜ਼ ਦਾ?
ਦੇਖੋ, ਪਰ ਜੋ ਅੱਜ ਤੱਕ ਮਿਲਿਆ ਡੰਡੇ ਦੇ ਜ਼ੋਰ ਤੇ ਮਿਲਿਆ, ਸੰਘਰਸ਼ ਦੇ ਜ਼ੋਰ ਤੇ ਮਿਲਿਆ। ਜੇ ਤਨਖਾਹ ਵੀ ਨਹੀਂ ਆਉਂਦੀ ਤਾਂ ਵੀ ਉਹ ਸੰਘਰਸ਼ ਕਰਕੇ ਲੈਣੀ ਪੈਂਦੀ ਆ। ਕਹਿਣ ਦਾ ਭਾਵ ਜੇ ਰੋਟੀ ਮਿਲਦੀ ਆ ਤਾਂ ਸੰਘਰਸ਼ ਦੇ ਜ਼ੋਰ ਤੇ ਮਿਲਦੀ ਆ। ਜਿਹੜੀਆਂ ਸਰਕਾਰਾਂ ਕਹਿੰਦੀਆਂ ਅਸੀਂ ਆਹ ਕੁਝ ਕਰ ਰਹੇ ਹਾਂ, ਆਹ ਕੁਝ ਕਰ ਰਹੇ ਹਾਂ, ਕਿ ਕੋਈ ਇੱਥੇ ਕੁਝ ਨਹੀਂ ਕਰਦਾ। ਮਤਲਬ ਲੋਕ ਲੜ ਰਹੇ ਨੇ, ਇਹ ਵਾਅਦੇ ਕਰਦੇ ਆ, ਤੁਹਾਡੇ ਸਾਹਮਣੇ ਪਿਛਲੇ ਸਮੇਂ 'ਚ ਕਿੰਨੇ ਦਾਅਵੇ ਵਾਅਦੇ ਕੀਤੇ, ਸਾਰੇ ਇਹਨਾਂ ਦੇ ਦਾਅਵੇ ਵਾਅਦੇ ਖੋਖਲੇ ਆਏ ਆ ਤੇ ਹੁਣ 27 ਦੇ ਵਿੱਚ ਲੋਕ ਦੱਸ ਦੇਣਗੇ। ਮਤਲਬ ਲੋਕ ਬੜੇ ਮਹਾਨ ਹੁੰਦੇ ਆ, ਲੋਕਾਂ ਤੋਂ ਵੱਡਾ ਕੋਈ ਨਹੀਂ ਹੁੰਦਾ।
ਨਹੀਂ, ਤੁਸੀਂ 27 ਦੇ ਵਿੱਚ ਇਹਨਾਂ ਨੂੰ ਦੱਸ ਦੋਗੇ? ਪਹਿਲਾਂ ਆਪਾਂ ਕਾਂਗਰਸ ਦੀ ਸਰਕਾਰ ਨੂੰ ਦੱਸਿਆ, ਉਸ ਤੋਂ ਪਹਿਲਾਂ ਅਕਾਲੀਆਂ ਨੂੰ ਦੱਸਿਆ, ਹੱਲ ਤਾਂ ਕੋਈ ਨਹੀਂ ਹੋਇਆ ਨਾ।
ਨਹੀਂ, ਹੱਲ ਨਹੀਂ ਹੋਇਆ, ਠੀਕ ਹੈ। ਜਿੰਨਾ ਕੁ ਅਸੀਂ ਪ੍ਰੋਟੈਸਟ ਕਰਦੇ ਆ, ਜਿੰਨੀ ਕੁ ਸਾਡੇ ਨਾਲ ਹੁਣ ਐ ਤਾਂ ਫਿਰ ਮੋਦੀ ਸਾਹਿਬ ਵੀ ਕਹਿੰਦੇ ਸੀਗੇ ਵੀ ਅਸੀਂ ਕਾਨੂੰਨ ਵਾਪਸ ਨਹੀਂ ਲੈਂਦੇ, ਫੂਕ ਲਓ ਜਿਤਨੇ ਪੁਤਲੇ ਫੂਕਣੇ ਆ। ਇਹ ਲੋਕ ਜਦੋਂ ਇਕੱਠੇ ਹੋ ਜਾਣਗੇ, ਲੋਕਾਂ ਤੋਂ ਵੱਡੀ ਤਾਕਤ ਨਹੀਂ ਹੈ। ਤੇ ਉਹ ਜਿਹੜਾ ਮੋਦੀ ਹਾਕਮ ਬਣਿਆ ਬੈਠਾ ਸੀ ਵੀ ਮੇਰੇ ਵਰਗਾ ਤਾਂ ਕੋਈ ਹੈ ਨਹੀਂ, ਤੇ ਉਹ ਲੋਕਾਂ ਨੇ ਝੁਕਾਇਆ ਤੇ ਲੋਕਾਂ ਨੇ ਆਪਣੀ ਗੱਲ ਪ੍ਰਵਾਨ ਕਰਾਈ ਆ। ਇਹ ਫਿਰ ਸਮਾਂ ਹੁੰਦਾ ਹੈ, ਕੋਈ ਗੱਲ ਨਹੀਂ। ਅੱਜ ਹਕੂਮਤ ਇਹ ਜ਼ਬਰ ਕਰ ਰਹੀ ਆ ਲੋਕਾਂ ਤੇ, ਕਿਸਾਨਾਂ ਤੇ, ਮਜ਼ਦੂਰਾਂ ਤੇ, ਹਰੇਕ ਕਿਸਾਨਾਂ ਤੇ, ਵਿਦਿਆਰਥੀਆਂ ਤੇ, ਹਰੇਕ ਤੇ, ਬੱਚਿਆਂ ਤੇ ਕੀ ਜ਼ਬਰ ਕੀਤਾ ਜਾ ਰਿਹਾ, ਫਿਰ ਲੋਕ ਬਰਦਾਸ਼ਤ ਥੋੜਾ ਕਰਨਗੇ ਆਉਣ ਵਾਲੇ।
ਮੈਂ ਦੇਖ ਰਿਹਾ ਸੀ ਕਿਉਂਕਿ ਜਿਹੜੇ ਮਾਪੇ ਆਏ ਨੇ ਉਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਵੀ, ਇੰਨੀ ਗਰਮੀ ਦੇ ਵਿੱਚ, ਇੰਨੀ ਤੰਗੀ ਪਰੇਸ਼ਾਨੀ ਹੈ, ਧੁੱਪ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਆਪਣੇ ਮਾਪਿਆਂ ਦੇ ਨਾਲ ਬੈਠੇ ਨੇ।
ਬਿਲਕੁਲ ਬਿਲਕੁਲ, ਛੋਟੇ ਛੋਟੇ ਬੱਚੇ, ਅਸੀਂ ਪਰਿਵਾਰਾਂ ਤੇ ਬੱਚਿਆਂ ਸਮੇਤ ਆਏ ਆ, ਕਿਉਂਕਿ ਉਹਨਾਂ ਦੀ ਰੋਜੀ ਰੋਟੀ ਦਾ ਸਵਾਲ ਆ, ਰੁਜ਼ਗਾਰ ਪੱਕਾ ਕਰਾਉਣ ਦੀ ਲੜਾਈ ਆ। ਕਿਉਂਕਿ ਅੱਜ ਚਾਹੇ ਉਹ ਸਕੂਲ ਹੈ, ਸਕੂਲਾਂ ਨੂੰ ਬੰਦ ਕੀਤਾ ਜਾ ਰਿਹਾ। ਤੁਹਾਡੇ ਸਾਹਮਣੇ ਪ੍ਰਾਈਵੇਟੇਸ਼ਨ, ਮਤਲਬ ਉੱਥੇ ਬੱਚਿਆਂ ਦੀ ਫੀਸਾਂ ਤਾਂ ਦੇਖ ਲਓ ਕਿੰਨੀਆਂ, ਮਤਲਬ ਵੀ ਜਿਹੜੇ ਸਾਡੇ ਸਰਕਾਰੀ ਅਦਾਰੇ ਆ ਉਹਨਾਂ ਨੂੰ ਬੰਦ ਕੀਤਾ ਜਾ ਰਿਹਾ। ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਸਿੱਖ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਦੀ ਲੋੜ ਆ। ਜਦੋਂ ਪਿੰਡਾਂ ਦੇ ਵਿੱਚ ਇਹਨਾਂ ਨੇ ਵੋਟਾਂ ਮੰਗਣ ਜਾਣਾ, ਪਿਛਲੇ ਸਮੇਂ ਦੇ ਵਿੱਚ ਵੀ ਗਏ ਆ, ਘੇਰ ਘਰੀਆ ਇਹਨਾਂ ਦਾ ਕਰਨਗੇ ਲੋਕ। ਅੱਜ ਜਿਵੇਂ ਹੁਣ ਲੈਂਡ ਪੂਲਿੰਗ ਨੀਤੀ ਦੀ ਪਾਲਿਸੀ ਲੈ ਕੇ ਆਏ ਸੀਗੇ, ਲੋਕਾਂ ਨੇ ਘੇਰ ਵਿਰੋਧ ਕੀਤਾ ਤੇ ਭਗਵੰਤ ਮਾਨ ਸਰਕਾਰ ਨੂੰ ਵਾਪਸ ਮੁੜਨਾ ਪਿਆ।
ਪਰ ਭਗਵੰਤ ਮਾਨ ਜੀ ਆਪ ਕਹਿੰਦੇ ਸੀ ਕਿ ਤੁਸੀਂ ਇਹਨਾਂ ਨੂੰ ਸਵਾਲ ਕਰੋ, ਲੀਡਰਾਂ ਨੂੰ ਸਵਾਲ ਕਰੋ। ਹੁਣ ਜਦੋਂ ਪਿੰਡਾਂ ਦੇ ਵਿੱਚ ਆਉਂਦੇ ਨੇ ਤਾਂ ਉਦੋਂ ਲੋਕ ਸਵਾਲ ਕਰਦੇ ਨੇ, ਉਹਦਾ ਨਤੀਜਾ ਫਿਰ ਕੀ ਦੇਖਿਆ ਜਾਂਦਾ?
ਉਹਦਾ ਨਤੀਜਾ ਤਾਂ ਇਹ ਹੁੰਦਾ ਵੀ ਜਦੋਂ ਇਹਨਾਂ ਨੂੰ ਕੋਈ ਸਵਾਲ ਕਰਨ ਚਲੇ ਜਾਓ ਤਾਂ ਅੱਜ ਅਸੀਂ ਇਹ ਸਵਾਲ ਹੀ ਕਰਨ ਆਏ ਆ। ਜਿਹੜਾ ਕਹਿੰਦਾ ਸੀ ਵੀ ਮੇਰੇ ਨਾਲ ਤੁਸੀਂ ਗੱਲ ਕਰੋ, ਜਦੋਂ ਅੱਜ ਇਹਨਾਂ ਨੂੰ ਗੱਲ ਕਰਨ ਵਾਸਤੇ ਆਏ ਆ ਤਾਂ ਅੱਜ ਮੁੱਖ ਮੰਤਰੀ ਇੱਥੇ ਦਿਸ ਨਹੀਂ ਰਿਹਾ। ਧਰਨਾ ਲਾਉਣਾ ਕੋਈ ਸ਼ੌਂਕ ਥੋੜਾ? ਤੁਹਾਡੇ ਸਾਹਮਣੇ ਬਿਨਾਂ ਪੱਖਿਆਂ ਤੋਂ ਗਰਮੀ ਦੇ ਵਿੱਚ ਬੈਠੇ ਹੈਗੇ ਆ। ਮਤਲਬ ਜਦੋਂ ਗੱਲ ਨਹੀਂ ਸੁਣਦੇ ਹੈਗੇ ਤਾਂ ਸਾਡਾ ਕੋਈ ਸ਼ੌਂਕ ਨਹੀਂ ਹੈਗਾ। ਭਗਵੰਤ ਮਾਨ ਜੋ ਵੀ ਕਹਿੰਦਾ ਸਾਰਾ ਕੁਝ ਝੂਠੀਆਂ ਨਿਕਲਣੇ। ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਤੋਂ ਬਿਨਾਂ ਅਸੀਂ ਸਮਝਦੇ ਕੋਈ ਰਾਹ ਨਹੀਂ।
ਕਿੰਨੇ ਸਮੇਂ ਵਾਸਤੇ ਇਹ ਜਿਹੜਾ ਧਰਨਾ ਪ੍ਰਦਰਸ਼ਨ ਹੁਣ ਤੱਕ ਜਿਹੜੀ ਇਹਦੀ ਨੀਤੀ ਧਾਰੀ ਗਈ ਹੈ?
ਇਹ ਮਤਲਬ ਸਰਕਾਰ ਦੇ ਹੱਥ ਹੈ, ਉਹ ਕਿਹੋ ਜਿਹਾ ਫੈਸਲਾ ਕਰਦੇ ਆ, ਕਿੱਦਾਂ ਦਾ ਕਰਦੇ ਆ। ਬਾਕੀ ਅਸੀਂ ਆਪਦੀ ਸਟੇਟ ਕਮੇਟੀ ਦਾ ਫੈਸਲਾ ਕਰਕੇ, ਸਾਡੀ ਮੋਰਚੇ ਦੀ ਆਗੂ ਟੀਮ ਹੈਗੀ ਆ, ਉਹਦਾ ਅਸੀਂ ਫੈਸਲਾ ਕਰਕੇ ਅਗਲਾ ਡਿਸੀਜਨ ਲਵਾਂਗੇ ਵੀ ਅਸੀਂ ਕੀ ਕਰਨਾ ਹੈਗਾ।
ਕਿਉਂਕਿ ਜਿਸ ਤਰ੍ਹਾਂ ਸੰਘਰਸ਼ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਨੇ, ਦੂਜੇ ਪਾਸੇ ਪੁਲਿਸ ਫੋਰਸ ਵੀ ਭਾਰੀ ਗਿਣਤੀ ਦੇ ਵਿੱਚ ਮੰਗਾਈ ਗਈ ਆ, ਕਿਤੇ ਨਾ ਕਿਤੇ ਕਲੈਸ਼ ਹੋਣ ਦੇ ਵੀ ਜਿਹੜੇ ਚਾਂਸਸ ਹੈਗੇ ਨੇ।
ਦੇਖੋ ਜੀ, ਇਹ ਉਹਨਾਂ ਦੇ ਹੱਥ ਹੈ। ਸਾਡਾ ਫਿਲਹਾਲ ਦੀ ਘੜੀ ਸ਼ਾਂਤਮਈ ਪ੍ਰੋਟੈਸਟ ਆ। ਸਮੇਂ ਤੋਂ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਦੇ ਆ।
ਉਹ ਕੀ ਜ਼ਬਰ ਕਰਦੇ ਆ, ਕਿੱਦਾਂ ਦਾ ਕਰਦੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪ ਦਾ ਡਿਸਾਈਡ ਕਰਾਂਗੇ। ਕਿਉਂਕਿ ਅੱਜ ਅਸੀਂ ਆਪ ਦਾ ਇਹ ਕਹਿਣਾ ਵੀ ਸਾਡੀ ਗੱਲਬਾਤ ਸੁਣ ਕੇ ਮੁੱਖ ਮੰਤਰੀ ਮਸਲੇ ਦਾ ਹੱਲ ਕਰੇ, ਕਿਉਂਕਿ ਮੁੱਖ ਮੰਤਰੀ ਨੇ ਇਹ ਦਾਅਵੇ ਵਾਅਦੇ ਲੋਕਾਂ ਨਾਲ ਕੀਤੇ ਹੈਗੇ ਆ। ਸਾਡੀ ਇਹ ਗੱਲ ਆ ਤੇ ਉਹ ਹੁਣ ਅੱਗੋਂ ਕੀ ਲੈ ਕੇ ਆਉਂਦੇ ਹੈਗੇ ਆ ਤੇ ਅਸੀਂ ਆਪ ਦਾ ਕੀ ਫੈਸਲਾ ਕਰਦੇ ਇਹ ਵਿਚਾਰ ਦੀ ਨਾ।
ਤੇ ਬਾਈ ਜੀ, ਜੇਕਰ ਇਹ ਸੰਘਰਸ਼ ਲੰਬਾ ਚੱਲਦਾ ਤਾਂ ਕੋਈ ਤਿਆਰੀ ਹੈਗੀ ਆ ਮੋਰਚੇ ਦੇ ਵੱਲੋਂ ਕਿ ਹਾਂ ਜੇਕਰ ਸੰਘਰਸ਼ ਲੰਬਾ ਚੱਲਦਾ ਤਾਂ ਲੰਬਾ ਵੀ ਕਰਨਾ ਪਊਗਾ, ਉਸ ਦੇ ਲਈ ਕਿਸ ਤਰ੍ਹਾਂ ਦੀ ਤਿਆਰੀ ਹੈ?
ਦੇਖੋ ਜੀ, ਸਾਡੇ ਲੋਕ ਤਾਂ ਹਮੇਸ਼ਾ ਤਿਆਰ ਹੁੰਦੇ ਆ। ਜੇ ਮਤਲਬ ਉਹਨਾਂ ਨੂੰ ਕੋਈ ਵੀ ਸੱਦਾ ਦਿੰਦੇ ਆ, ਲੰਗਰ ਪਾਣੀ ਦਾ, ਹੋਰ ਦਾ, ਸਾਡੇ ਵਿੱਚ ਹੋਰ ਕਿਸਾਨ ਜਥੇਬੰਦੀਆਂ ਨੇ, ਉਹ ਵੀ ਮਤਲਬ ਸਾਡੇ ਸੰਘਰਸ਼ ਦੀ ਹਮਾਇਤ ਕਰਦੀਆਂ, ਮਜ਼ਦੂਰ ਜਥੇਬੰਦੀਆਂ ਸਾਡੇ ਸੰਘਰਸ਼ ਦੀ ਹਮਾਇਤ ਕਰਦੀਆਂ, ਮਤਲਬ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੇ ਸਾਡੇ ਸੰਘਰਸ਼ ਦੀਆਂ ਹਮਾਇਤ ਕਰਦੀਆਂ। ਇਹ ਮਤਲਬ ਸਰਕਾਰ ਤੇ ਡਿਪੈਂਡ ਆ, ਇਹ ਸਾਡੀ ਆਉਣ ਵਾਲੀ ਸਟੇਟ ਕਮੇਟੀ ਫੈਸਲਾ ਕਰਕੇ ਕਰਾਂਗੇ।
ਮੁੱਖ ਮੰਗ ਕੀ ਹੈ ਇਸ ਜਿਹੜਾ ਪ੍ਰਦਰਸ਼ਨ, ਸਾਰਾ ਧਰਨਾ ਪ੍ਰਦਰਸ਼ਨ, ਉਹਦੀ ਮੁੱਖ ਮੰਗ ਕੀ ਹੈ?
ਮੁੱਖ ਮੰਗ ਇਹ ਹੈ ਕਿ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਆ, ਅਲਿਸਟਮੈਂਟ ਮੁਲਾਜ਼ਮ ਆ, ਕੰਪਨੀਆਂ ਸੁਸਾਇਟੀਆਂ ਰਾਹੀਂ ਕੱਚੇ ਮੁਲਾਜ਼ਮ ਕੰਮ ਕਰਦੇ ਹੈਗੇ ਆ, ਉਹਨਾਂ ਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰੇ। ਤੇ ਜਿਹੜੇ ਸਾਡੇ ਅਦਾਰੇ, ਚਾਹੇ ਉਹ ਕੋਈ ਵੀ ਅਦਾਰਾ ਹੈ, ਜਿਹੜਾ ਸਰਕਾਰੀ ਅਦਾਰਾ ਉਹਨਾਂ ਨੂੰ ਬੰਦ ਕੀਤਾ ਜਾ ਰਿਹਾ, ਨਿੱਜੀਕਰਨ ਦੀ ਪਾਲਿਸੀ ਲਾਗੂ ਕੀਤੀ ਜਾ ਰਹੀ ਹੈ, ਉਹਨੂੰ ਰੱਦ ਕਰਕੇ ਸਾਰੇ ਅਦਾਰਿਆਂ ਨੂੰ ਆਪਦੇ ਹੱਥ ਵਿੱਚ ਚਲਾਇਆ ਜਾਵੇ, ਸਰਕਾਰ ਚਲਾਵੇ। ਦੂਜਾ ਹੈਗਾ ਕਿ ਰੁਜ਼ਗਾਰ ਦੀ ਗਰੰਟੀ ਕਰੇ। ਜਿਹੜੇ ਅੱਜ ਬੇਰੁਜ਼ਗਾਰ ਮੁਲਾਜ਼ਮ ਕੰਮੇ ਸਾਡੇ ਬਹੁਤ ਨੌਜਵਾਨ ਤੁਰੇ ਫਿਰਦੇ ਆ, ਬਾਹਰ ਜਾਂਦੇ ਆ, ਉਹਨਾਂ ਨੂੰ ਰੁਜ਼ਗਾਰ ਦੀ, ਪੱਕੇ ਰੁਜ਼ਗਾਰ ਦੀ ਗਰੰਟੀ ਕਰੇ। ਜਿੰਨੇ ਵੀ ਕੱਚੇ ਮੁਲਾਜ਼ਮ ਨੂੰ ਪੱਕੇ ਕਰੇ, ਘੱਟੋ ਘੱਟ।
ਪਰ ਸਭ ਨੂੰ ਤਾਂ ਨੌਕਰੀਆਂ ਨਹੀਂ ਨਾ ਦਿੱਤੀਆਂ ਜਾ ਸਕਦੀਆਂ। ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਕਿ ਬਾਹਰ ਜਾ ਰਹੇ ਨੌਜਵਾਨ ਜਾਂ ਹੋਰ ਬਹੁਤ ਸਾਰੇ ਜਿਹੜੇ ਨੌਜਵਾਨ ਹੁਣ ਪੜ੍ਹ ਲਿਖ ਗਏ, ਸਭ ਨੂੰ ਤਾਂ ਨੌਕਰੀਆਂ ਨਹੀਂ ਦਿੱਤੀਆਂ ਜਾ ਸਕਦੀਆਂ।
ਕਿਉਂ ਨਹੀਂ ਦਿੱਤੀਆਂ ਜਾ ਸਕਦੀਆਂ? ਸਾਡੇ ਅਦਾਰੇ ਦੇ ਅੰਦਰ ਘੱਟੋ ਘੱਟ ਮਤਲਬ ਲੱਖਾਂ ਦੀ ਗਿਣਤੀ ਦੇ ਵਿੱਚ ਪੋਸਟਾਂ ਖਾਲੀ ਪਈਆਂ। ਤੁਸੀਂ ਜੇ ਸਾਡਾ ਬਿਜਲੀ ਅਦਾਰਾ, ਬਿਜਲੀ ਅਦਾਰੇ ਦੇ ਅੰਦਰ ਤੁਸੀਂ ਜਾ ਕੇ ਦੇਖੋ ਦਫ਼ਤਰਾਂ ਦੇ ਵਿੱਚ ਹਾਲ ਕੀ ਹੈ ਕਿ ਉੱਥੇ ਪੋਸਟ ਜਿਹੜੀਆਂ ਖਾਲੀ, ਅਸੀਂ ਖੁਦ ਕੰਮ ਕਰਦੇ ਹਾਂ।
ਕਿਹੜਾ ਕਿਹੜਾ ਅਦਾਰਾ ਬਾਈ ਤੁਹਾਡਾ?
ਮੈਂ ਜੇ ਆਪਦੀ ਹਾਲਤ ਦੱਸਾਂ, ਸਾਡੇ ਸੈਂਕੜੇ ਕਾਮੇ ਬਿਜਲੀ ਦਾ ਕਰੰਟ ਲਾ ਕੇ ਮਰ ਜਾਂਦੇ ਆ। ਥਰਮਲ 'ਚ ਕੰਮ ਕਰਦੇ ਆ, ਸੈਂਕੜੇ ਕਾਮੇ ਕਰੰਟ ਲਾ ਕੇ ਮਰ ਜਾਂਦੇ ਆ। ਸੀਵਰੇਜ ਬੋਰਡ ਦੇ ਵਿੱਚ ਆ, ਜਦੋਂ ਸਫਾਈ ਕਰਦੇ ਆ, ਸੈਂਕੜੇ ਕਾਮੇ। ਕਿਉਂ? ਕਿਉਂਕਿ ਮੁਲਾਜ਼ਮਾਂ ਦੀ ਘਾਟ ਹੈ। ਇਹ ਨਹੀਂ ਹੈ ਮਤਲਬ ਵੀ ਮੰਤਰੀ ਸ਼ੰਤਰੀ ਇੰਨੀ ਤਨਖਾਹ ਲੈ ਰਿਹਾ ਤੇ ਆ ਬੰਦੇ 10,000 ਤੇ ਕੰਮ ਕਰ ਰਹੇ ਆ। ਸਭ ਕੁਝ ਹੋ ਸਕਦਾ ਜੇ ਨੀਤ ਸਾਫ਼ ਹੋਵੇ। ਪਹਿਲਾਂ ਵੀ ਤਾਂ ਪੱਕੀ ਨੌਕਰੀ ਹੁੰਦੀ ਸੀ, ਪੱਕੀ ਪੈਨਸ਼ਨ ਦੀ ਗਾਰੰਟੀ ਹੁੰਦੀ ਸੀ, ਪੱਕੇ ਮੁਆਵਜ਼ੇ ਦੀ ਗਾਰੰਟੀ ਹੁੰਦੀ ਸੀ।
ਹੂੰ
ਅੱਜ ਕਿਉਂ ਕਰਤੀ? ਅੱਜ 10,000 ਕਿਉਂ ਰਹਿ ਗਈ? ਇਹ ਮਤਲਬ ਸਰਕਾਰ ਦੀ ਜਿਹੜੀ ਨੀਤ ਆ ਉਹਦੇ ਵਿੱਚ ਖੋਟ ਹੈ।
ਹੂੰ
ਇਸ ਕਰਕੇ ਲੋਕਾਂ ਨੂੰ ਇਹ ਗੱਲ ਸਮਝਣ ਦੀ ਲੋੜ ਹੈ।
ਜੀ, ਤਾਂ ਬਾਈ ਹੋਰਾਂ ਨੇ ਜਿਹੜੀ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਪ੍ਰਾਈਵੇਟੇਸ਼ਨ ਹੋ ਰਹੀ ਹੈ ਹਰ ਮਹਿਕਮੇ ਦੇ ਵਿੱਚ, ਹਰ ਮਹਿਕਮੇ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਉਹਨਾਂ ਨੂੰ ਚਾਹੀਦੀ ਆ ਪੱਕੀ ਨੌਕਰੀ ਤੇ ਪੱਕੀ ਤਨਖਾਹ। ਤਾਂ ਇਸ ਕਰਕੇ ਇਹ ਲੋਕ ਨੇ ਜਿਹੜੇ ਇਕੱਠੇ ਹੋਏ ਨੇ ਅੱਜ, ਵੱਖ-ਵੱਖ ਯੂਨੀਅਨਾਂ ਨੇ, ਵੱਖ-ਵੱਖ ਜਿਹੜੇ ਧਰਨਾ ਪ੍ਰਦਰਸ਼ਨ, ਜਿਹੜੇ ਧਰਨਾਕਾਰੀ ਨੇ ਉਹ ਵੱਖ-ਵੱਖ ਥਾਵਾਂ ਤੋਂ ਆਏ ਨੇ। ਵੱਡੀ ਗਿਣਤੀ ਦੇ ਵਿੱਚ ਅੱਜ ਸੰਗਰੂਰ ਵਿਖੇ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਕੋਠੀ ਆ ਉਹਦੇ ਮੂਹਰੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਫਿਲਹਾਲ ਇਹ ਸ਼ਾਂਤਮਈ ਜਿਹੜਾ ਧਰਨਾ ਪ੍ਰਦਰਸ਼ਨ ਹੈ ਕੀਤਾ ਜਾ ਰਿਹਾ ਹੈ। ਇਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਜਿੱਥੇ ਤੱਕ ਹੋ ਸਕਿਆ ਇਹ ਧਰਨਾ ਪ੍ਰਦਰਸ਼ਨ ਸ਼ਾਂਤਮਈ ਹੀ ਰੱਖਿਆ ਜਾਊਗਾ, ਪਰ ਜੇਕਰ ਸਰਕਾਰ ਕੋਈ ਹੋਰ ਰੁੱਖ ਅਪਣਾਉਂਦੀ ਹੈ ਤਾਂ ਉਸ ਦਾ ਟਾਕਰਾ ਕਰਨ ਲਈ ਵੀ ਇਹ ਤਿਆਰ ਬੈਠੇ ਨੇ। ਸੋ ਤੁਸੀਂ ਇਸ ਦੇ ਬਾਰੇ ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।